ਸੋ ਹਾਂਜੀ ਗਾਇਸ, ਕਿਵੇਂ ਹੋ? ਸਤਿ ਸ਼੍ਰੀ ਅਕਾਲ। ਸੋ ਆਪਣਾ ਅੱਜ ਦਾ ਨਵਾਂ ਵਲੌਗ ਤੁਹਾਡੇ ਲੈ ਕੇ ਆਏ ਹਾਂ। ਸੋ ਅੱਜ ਦੀਵਾਲੀ ਤੋਂ ਅਗਲਾ ਦਿਨ ਬਾਈ ਤਰੀਕ, ਬਾਈ ਅਕਤੂਬਰ। ਸੋ ਅੱਜ ਹੈਗਾ ਵਿਸ਼ਵਕਰਮਾ ਡੇ। ਸੋ ਤੁਹਾਨੂੰ ਸਾਰਿਆਂ ਨੂੰ ਵਿਸ਼ਵਕਰਮਾ ਡੇ ਦੀਆਂ ਲੱਖ ਲੱਖ ਮੁਬਾਰਕਾਂ, ਵਧਾਈਆਂ। ਤੇ ਆਪਾਂ ਹੁਣ ਖੜ੍ਹੇ ਹਾਂ ਮੰਡੀ ਥੱਲੇ, ਆਪਾਂ ਨਾਨ ਲੈਣ ਆਏ ਸੀ ਮਨੋਜ ਨਾਨ ਵਾਲੇ ਤੋਂ। ਸੋ ਆਪਾਂ ਨਾਨ ਲੈ ਲਈਏ, ਤੁਹਾਨੂੰ ਮਿਲਦੇ ਹਾਂ ਵਲੌਗ ਵਿੱਚ, ਬਣੇ ਰਹੋ। ਚਲੋ ਚੱਲੀਏ ਫਿਰ। ਚਲੋ ਜੀ, ਨਾਨ ਮਿਲ ਗਏ, ਚਲੋ ਚੱਲਦੇ ਹਾਂ ਘਰੇ, ਟੰਗੀਏ ਇਹਨੂੰ, ਬੈਠੀਏ ਫਿਰ। ਲਓ ਜੀ ਅਭੀ ਚੱਲੀਏ ਫਿਰ। ਸੋ ਅੱਜ ਆਪਾਂ ਘਰੇ ਆ ਕੇ ਸੋ ਆਪਾਂ ਨਾਨ ਖਾਣ ਲੱਗੇ ਹਾਂ। ਸੋ ਆਪਾਂ ਨਾਨ ਖਾ ਲਈ, ਤੁਹਾਨੂੰ ਮਿਲਦੇ ਹਾਂ ਵਲੌਗ ਵਿੱਚ, ਬਣੇ ਰਹੋ। ਫਿਰ ਤੁਹਾਨੂੰ ਲੈ ਕੇ ਚੱਲਦੇ ਹਾਂ ਸ਼ਾਮ ਨੂੰ ਕਿਤੇ ਬਾਹਰ ਘੁੰਮਣ। ਸੋ ਆਪਾਂ ਆਹ ਖਾ ਕੇ ਮਿਲਦੇ ਹਾਂ ਵਲੌਗ ਵਿੱਚ ਬਣੇ ਰਹੋ। ਸਾਹਮਣੇ ਚੱਲਦਾ ਟੀਵੀ, ਸੌਰਵ ਜੋਸ਼ੀ ਪਹਿਲੇ ਨੰਬਰ 'ਤੇ ਦੇਖ ਸਕਦੇ ਹੋ, ਸੱਤ ਘੰਟਿਆਂ ਦੇ ਵਿੱਚ ਤਿੰਨ ਮਿਲੀਅਨ। ਆਪਣਾ ਡ੍ਰੀਮ ਆ, ਕਦੇ ਪੂਰਾ ਹੋ ਜਾਊਗਾ, ਦੇਖਦੇ ਹਾਂ। ਸੋ ਕੋਈ ਨਹੀਂ, ਸੋ ਮਿਲਦੇ ਹਾਂ ਵਲੌਗ ਵਿੱਚ। ਸਾਲਾ ਤੇਰੇ ਤੋਂ ਵੀ ਨਹੀਂ ਕੁਛ ਹੋਇਆ, ਚਲੋ ਰਹਿ ਗਈ। ਸੋ ਹਾਂਜੀ ਗਾਇਸ, ਸਤਿ ਸ਼੍ਰੀ ਅਕਾਲ। ਸੋ ਆਪਾਂ ਹੁਣ ਆ ਗਏ ਗੁਰਦੁਆਰੇ ਦੇ ਉੱਪਰ। ਸੋ ਤੁਹਾਨੂੰ ਆਪਾਂ ਵੀਡੀਓ ਦਿਖਾਉਂਦੇ ਹਾਂ ਗੁਰਦੁਆਰੇ ਤੋਂ, ਲਾਈਟਾਂ ਕਿੰਨੀਆਂ ਘੈਂਟ ਲੱਗਦੀਆਂ ਲੱਗੀਆਂ, ਪਟਾਕੇ ਚੱਲ ਰਹੇ ਨੇ ਬਹੁਤ ਜ਼ਿਆਦਾ। ਸੋ ਤੁਹਾਨੂੰ ਦਿਖਾਉਂਦੇ ਹਾਂ ਵੀ ਕੋਠ ਗੁਰਦੁਆਰੇ ਤੋਂ ਬੜਾ ਘੈਂਟ ਵਿਊ ਆ। ਸੋ ਦਿਖਾਉਂਦੇ ਆ ਵਲੌਗ ਵਿੱਚ। ਸੋ ਪਟਾਕੇ ਚੱਲ ਰਹੇ ਨੇ, ਸ਼ਾਰਟਸ ਚੱਲ ਰਹੇ ਨੇ, ਚਾਰੇ ਪਾਸੇ ਚੱਲ ਰਹੇ ਨੇ ਹਲੇ ਵੀ ਪਟਾਕੇ। ਅੱਜ ਵਿਸ਼ਵਕਰਮਾ ਡੇ ਆ। ਸੋ ਤੁਹਾਨੂੰ ਪਤਾ ਹੋਊਗਾ, ਤੁਸੀਂ ਕਰ ਲਈ ਹੋਣੀ ਸਵੇਰੇ ਮੱਥਾ ਟੇਕ ਲਿਆ ਹੋਣਾ। ਸੋ ਤੁਸੀਂ ਗੁਰਦੁਆਰੇ ਵੀ ਗਏ ਹੋਵੋਗੇ, ਵਿਸ਼- ਵਿਸ਼ਵਕਰਮਾ ਮੰਦਿਰ ਵੀ ਗਏ ਹੋਵੋਗੇ। ਸੋ ਤੁਹਾਨੂੰ ਦਿਖਾਉਂਦੇ ਆ ਵਲੌਗ ਵਿੱਚ। ਸੋ ਗਾਇਸ ਕਰੋ ਜਾ ਗੁਰਦੁਆਰੇ ਦੇ ਉੱਪਰ ਵਿਊ, ਪਟਾਕਿਆਂ ਦੀ ਆਵਾਜ਼ ਆ ਰਹੀ ਹੈ, ਚਾਰੇ ਪਾਸੇ ਪਟਾਕੇ ਪਟਾਕੇ ਚੱਲ ਰਹੇ ਨੇ। ਸੋ ਦੇਖ ਸਕਦੇ ਹੋ ਆਪਣਾ ਘਰ ਉੱਥੋਂ ਦਿਖੂਗਾ ਔਖਾ ਸੌਖਾ। ਸੋ ਕਰੋ ਚੈੱਕ।
ਆ ਵੀ ਇੱਧਰ ਦੇਖੋ।
ਮਾਫੀਆ ਮੰਡੀਰ ਮੈਨੂੰ ਨਹੀਂ ਆਉਂਦੀ ਮਾਫੀਆ। ਸੋ ਹਾਂਜੀ ਗਾਇਸ, ਕਿਵੇਂ ਹੋ? ਸਤਿ ਸ਼੍ਰੀ ਅਕਾਲ। ਸੋ ਆਪਣਾ ਅੱਜ ਦਾ ਦੂਜਾ ਡੇ, ਦੂਜਾ ਵਲੌਗ, ਦੂਜਾ ਡੇ। ਸੋ ਆਪਾਂ ਹੁਣ ਚੱਲੇ ਆ, ਕੱਲ੍ਹ ਵਿਸ਼ਵਕਰਮਾ ਡੇ ਸੀ, ਆਪਾਂ ਪਟਾਕੇ ਚਲਾਏ ਨਹੀਂ, ਸਿੱਧਾ ਘਰੇ ਘਰੇ ਆ ਗਏ ਸੀ, ਬਾਹਰ ਗਏ ਸੀ ਮਾੜਾ ਕੰਮ। ਸੋ ਆਪਾਂ ਹੁਣ ਚੱਲੇ ਸਪਲੈਂਡਰ ਲੈ ਕੇ, ਮਾੜਾ ਬੰਦ ਆ ਉਹ, ਫਿਰ ਇੱਥੇ ਲੱਤ ਲਾਊਗਾ ਤੇ ਮੈਂ ਬੈਠੂੰਗਾ ਆਰਾਮ ਨਾਲ। ਸੋ ਚੱਲਦੇ ਵਲੌਗ ਵਿੱਚ ਬਣੇ ਰਹੋ, ਸਪਲੈਂਡਰ ਕਰ ਲਈਏ ਬਾਹਰ।
ਆ ਦੇਖੋ।
ਆ ਪੱਪੀ
ਚੱਲ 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 ਚੱਲ।
ਅੰਮ੍ਰਿਤ ਓਏ, ਦੇਖੀ ਕਿਤੇ ਆ।
ਹਾਲਾ ਰੁਕ ਜਾ, ਹਾਲੇ
ਹੋ ਗਿਆ, ਹੋ ਗਿਆ, ਸਟਾਰਟ ਹੋ ਗਿਆ ਜੀ, ਹੋ ਗਿਆ, ਹੋ ਗਿਆ।
ਨਾ ਕਰ ਥੋੜਾ ਤੇ ਲੱਤ ਮੇਰੀ ਰਹਿਣ ਦੇ, ਖੋਲੇ ਨਾ ਕਰੀ, ਰਹਿਣ ਦੇ।
ਕਲੱਚ ਛੱਡ, ਕਲੱਚ ਛੱਡ।
ਉਹ ਕਾਰਬੋਰੇਟਰ। ਸੋ ਹਾਂਜੀ ਗਾਇਸ, ਕਿਵੇਂ? ਸਤਿ ਸ਼੍ਰੀ ਅਕਾਲ। ਸੋ ਆਪਾਂ ਹੁਣ ਚੱਲੇ ਆ ਸਪਲੈਂਡਰ ਨੂੰ ਲੱਤ ਲਾ ਕੇ, ਪਤਾ ਨਹੀਂ ਕੀ ਹੋਇਆ, ਕਾਰਬੋਰੇਟਰ ਸਾਫ਼ ਕਰਨ ਵਾਲਾ ਕਿਉਂਕਿ ਚੱਲ ਨਹੀਂ ਰਿਹਾ, ਗੇਅਰ ਪਾ ਕੇ ਚਲਾਇਆ ਸੀ, ਚੱਲਿਆ ਨਹੀਂ ਭਜਾ ਕੇ।
ਤੇਰੀ
ਸੋ ਕੋਈ ਨਹੀਂ, ਚੱਲਦੇ ਆ ਲੈ ਕੇ ਆਪਾਂ ਤੁਹਾਨੂੰ ਸਿੱਧਾ ਦੁਕਾਨ ਤੇ ਆ ਕੇ ਮਿਲਦੇ ਆ। ਚਲੋ ਚੱਲੀਏ। ਟਾਈਮ ਸੱਤ ਅੱਠ ਵੱਜ ਗਏ ਹੋਣੇ, ਮੈਨੂੰ ਪਤਾ ਨਹੀਂ, ਸੱਤ ਅੱਠ ਨਹੀਂ ਪੰਜ ਛੇ ਵੱਜ ਗਏ ਹੋਣੇ ਆ। ਆਪਾਂ ਨੇਹਾ ਇਲੈਕਟ੍ਰੋਨਿਕ ਤੇ ਵੀ ਜਾ ਕੇ ਆਣਾ। ਸੋ ਚੱਲਦੇ ਆ, ਵਲੌਗ ਵਿੱਚ ਬਣੇ ਰਹੋ। ਪਹਿਲਾਂ ਆਹ ਸਪਲੈਂਡਰ ਖੜਾ ਦਈਏ, ਫਿਰ ਚੱਲਦੇ ਆ ਨੇਹਾ ਇਲੈਕਟ੍ਰੋਨਿਕ ਤੇ। ਚਲੋ ਚੱਲੀਏ ਫਿਰ। ਹੈ ਓਏ, ਹੁਣ ਪਾ ਕੇ ਦਿਖਾਈ ਤੁਹਾਨੂੰ ਦੱਸੂ ਮੈਂ। ਟੱਕਰ ਆ ਬਲੌਗ ਦੇ ਦਲਾਲੀ ਮੇਰਾ ਕੁੱਟੂਗਾ। ਸੋ ਇਹ ਧੋਣ ਵਾਲਾ, ਇਹਨੂੰ ਧੋਵਾਂਗੇ ਕਦੇ ਇਹਨੂੰ।
ਉਹ ਪੈਰਾਂ ਕੀੜੀਆਂ ਲੜਦੀਆਂ ਨੇ।
ਸੋ ਗਾਇਸ, ਕੋੜੀ ਪਿੰਡ ਦਾ ਅੰਡਰਗਰਾਉਂਡ ਪੁਲ ਆ ਗਿਆ, ਦੇਖ ਸਕਦੇ ਹੋ। ਦੇਖਣਾ ਤਾਂ ਕੀ ਆ, ਪੁਲ ਹੀ ਆ ਬਸ, ਉਧਰੋਂ ਚੱਕ ਕੇ ਉਧਰ ਮਾਰਨਾ ਉਹਨੇ, ਹੋਰ ਕੁਝ ਨਹੀਂ ਕਰਨਾ ਇਹਨੇ।
ਤਾਂ ਕੌੜੀਆਂ ਮੇਲਾ ਸੀਗਾ, ਬੰਦ ਸੀਗਾ ਇਹ।
ਹਾਂ। ਸੋ ਹਾਂਜੀ ਗਾਇਸ, ਸਤਿ ਸ਼੍ਰੀ ਅਕਾਲ। ਸੋ ਇਹ ਖੜੀਆਂ ਆਪਣੀਆਂ ਦੋਨੇ ਗੱਡੀਆਂ ਤੇ ਆਪਾਂ ਇਸ ਝੰਜ ਸਵੀਟ ਤੇ। ਮੈਂ ਤਾਂ ਕਦੇ ਅੱਜ ਤੱਕ ਆਇਆ ਨਹੀਂ, ਇੱਕ ਦੋ ਵਾਰ, ਇੱਕ ਵਾਰ ਆਇਆ ਸੀ ਮੈਂ, ਦਸਵੀਂ ਦੇ ਪੇਪਰ ਹੋਏ ਸੀ ਜਦ, ਡੱਬਾ ਲੈ ਗਿਆ ਸੀ ਸਕੂਲ ਲਈ, ਉਦੋਂ ਆਇਆ ਸੀ। ਹੁਣ ਮੈਂ ਦੁਬਾਰਾ ਆਇਆ, ਅੰਮ੍ਰਿਤਸਰ ਲੈ ਕੇ ਆਇਆ। ਮੈਨੂੰ ਪਤਾ ਨਹੀਂ ਸਮੋਸੇ ਲੈਣੇ ਆ ਤੇ ਘਰੇ ਕੋਈ ਆਇਆ, ਘਰੇ ਰਿਸ਼ਤੇਦਾਰ ਆਇਆ ਤਾਂ ਉਹ ਨਾ ਦੂਜਾ ਨਵਾਂ ਖਾਊਂਗਾ ਮੈਂ। ਸੋ ਗਾਇਸ, ਅੰਮ੍ਰਿਤ ਨੇ ਕਾਂਡ ਕਰਤਾ, ਇੱਕ ਲਫਾਫਾ ਗੇਰ ਤੇ ਸੌਸ ਡੋਲਤੀ ਸਾਰੀ, ਇਹਨੇ ਕੀਤਾ ਸਾਰਾ ਕਾਂਡ।
ਬਾਹਰ ਵੀਰਾ ਫੋਨ ਕਰਕੇ।
ਸਰੋਵੀ। ਸੋ ਹਾਂਜੀ ਗਾਇਸ, ਕਿਵੇਂ? ਸਤਿ ਸ਼੍ਰੀ ਅਕਾਲ। ਸੋ ਆਪਣਾ ਅੱਜ ਦਾ ਨਵਾਂ ਵਲੌਗ ਉਹੀ ਚੱਲ ਰਿਹਾ। ਸੋ ਮੈਂ ਸੇਵਾ ਕਰਦੇ ਹੋਏ ਸਾਡੀ ਗਲੀ 'ਚ ਕੱਲ੍ਹ ਪ੍ਰਭਾਤ ਫੇਰੀ ਆ, ਸੋ ਤੁਹਾਨੂੰ ਦਿਖਾਵਾਂਗੇ, ਕੋਈ ਚੱਕਰ ਨਹੀਂ। ਸੋ ਆਪਾਂ ਪਹਿਲਾਂ ਗੱਦੇ ਲੈ ਜਾਈਏ, ਗੱਦੇ ਪਏ ਨੇ। ਸੋ ਆਪਾਂ ਗੱਦੇ ਪਏ ਨੇ, ਗੱਦੇ ਚੱਕ ਲਈ, ਫਿਰ ਤੁਹਾਨੂੰ ਮਿਲਦੇ ਹਾਂ ਵਲੌਗ ਵਿੱਚ, ਬਣੇ ਰਹੋ। ਮਹੱਲੇ ਦੀ ਇੱਕ ਹੋਰ ਆਈਟਮ ਵਿਰਾਜ ਸੋਫਤ ਹੈ।
ਪਹਿਲੀ ਕਿਹੜੀ ਆ? ਪਹਿਲੀ ਚੱਡਾ।
ਪਹਿਲੀ, ਹਾਂ ਪਹਿਲੀ ਚੱਡਾ ਉਹਦਾ ਕੋਲ, ਸਰਤਾਜ ਸਿੰਘ ਚੱਡਾ, ਸਰਤਾਜ ਸਿੰਘ ਚੱਡਾ ਆ ਗਿਆ। ਸਾਲੇ ਨੇ ਉਹ ਫੜਾ ਦੀ ਉਹਨੂੰ। ਹਾਏ ਹਾਏ ਸਰਦਾਰ, ਥੱਲੋਂ ਦੇਖੀ ਨਹੀਂ ਸਾਫ। ਆਰ ਵਾਲੀ ਗੱਲ ਦੱਸ ਦੇ ਵਿਰਾਜ।
ਉਹ ਦੱਸਤਾ ਸੀ ਗੱਲ।
ਸੋ ਹਾਂਜੀ ਗਾਇਸ, ਕਿਵੇਂ? ਸਤਿ ਸ਼੍ਰੀ ਅਕਾਲ। ਸੋ ਜਿਹੜਾ ਆਪਾਂ ਵਲੌਗ ਹੈ ਐਂਡ ਕਰ ਰਹੇ ਹਾਂ ਹੁਣ, ਆਪਾਂ ਬੈਠੇ I T I. ਸੋ ਆਪਾਂ ਕੱਲ੍ਹ ਵਲੌਗ ਐਂਡ ਕੀਤਾ ਨਹੀਂ ਸੀ ਰਾਤ ਨੂੰ, ਸੋ ਕੋਈ ਨਹੀਂ, ਆਪਾਂ ਹੁਣ ਵਲੌਗ ਐਂਡ ਕਰ ਦਿੰਦੇ ਹਾਂ। ਸੋ ਤੁਹਾਨੂੰ ਆਹ ਵਲੌਗ ਚੱਲ ਹੀ ਰਿਹਾ, ਨਵਾਂ ਬਣਾਤਾ ਸ਼ੁਰੂ ਕਰਤਾ। ਸੋ ਆਪਾਂ ਤੁਹਾਨੂੰ ਅਗਲੇ ਵਲੌਗ ਵਿੱਚ ਮਿਲਦੇ ਹਾਂ, ਵਲੌਗ ਵਿੱਚ ਬਣੇ ਰਹੋ। ਸੋ ਆਪਾਂ ਐਂਡ ਕਰਦੇ ਹਾਂ। ਸੋ ਵੇਖੋ ਜੀ, ਆਪਣਾ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗੇ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਡੇਲੀ ਐਵੇਂ ਦੇ ਵਲੌਗ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਮਿਲਦੇ ਹਾਂ ਅਗਲੇ ਨਵੇਂ ਵਲੌਗ ਵਿੱਚ। Thank you watching this video.